ਹੈਲੋ ਦੋਸਤੋ, ਮੈਂ ਨਵਜਿੰਦਰ ਸਿੰਘ learndaily ਤੇ ਤੁਹਾਡਾ ਸਵਾਗਤ ਕਰਦਾ ਹਾਂ। ਤਾਂ ਅੱਜ ਹੈ ਆਪਣੀ Indian gk ਦੀ ਥਰਡ ਕਲਾਸ, ਜੋ ਕਿ ਆਪਣੀਆਂ ਥਿਊਰੀ ਕਲਾਸਿਸ ਚੱਲ ਰਹੀਆਂ ਸੀ, ਉਸ ਦੀ ਆਪਣੀ ਥਰਡ ਕਲਾਸ ਹੈ ਅੱਜ, ਠੀਕ ਹੈ, ਜਿਸ ਦੀ ਜੋ ਆਪਾਂ ਸ਼ੁਰੂਆਤ ਕਰਦੇ ਹਾਂ। ਤਾਂ ਇਸ ਦਾ ਆਪਣੇ ਕੋਲ ਅੱਜ ਫਰਸਟ ਟੌਪਿਕ ਜੋ ਹੈ ਉਹ ਹੈ ਆਪਣੇ ਕੋਲ ਗਵਰਨਮੈਂਟ ਆਫ ਇੰਡੀਆ ਐਕਟ ਉੱਨੀ ਸੌ ਉੱਨੀ। ਤਾਂ ਗਵਰਨਮੈਂਟ ਆਫ ਇੰਡੀਆ ਐਕਟ ਜਿਹੜਾ ਸੀਗਾ ਉੱਨੀ ਸੌ ਉੱਨੀ ਦੇ ਵਿੱਚ ਕੀ ਆਇਆ ਸੀ? ਤਾਂ ਦੇਸੀ ਰਿਆਸਤਾਂ ਜਿਹੜੀਆਂ ਸੀਗੀਆਂ ਉਸ ਟਾਈਮ 'ਤੇ, ਠੀਕ ਹੈ, ਦੇਸੀ ਰਿਆਸਤਾਂ ਜੀ ਸੀ ਉਸ ਟਾਈਮ 'ਤੇ, ਉਹਨਾਂ ਦਾ ਸਿਸਟਮ ਜਿਹੜਾ ਸੀਗਾ, ਯਾਨੀ ਕਿ ਡਾਇਰਕੀ ਸਿਸਟਮ ਜਿਹੜਾ ਸੀਗਾ ਦੋਹਰੀ ਸ਼ਾਸਨ ਪ੍ਰਣਾਲੀ ਦਾ, ਉਹਨਾਂ ਦੇ ਵਿੱਚ ਇਸ ਦੀ ਸ਼ੁਰੂਆਤ ਕੀਤੀ ਗਈ ਸੀ, ਠੀਕ ਹੈ। ਤਾਂ ਟੌਪਿਕ ਨੂੰ ਅੱਗੇ ਕਵਰ ਕਰਨ ਤੋਂ ਪਹਿਲਾਂ ਅਗਰ ਤੁਸੀਂ ਚੈਨਲ 'ਤੇ ਨਵੇਂ ਹੋ ਜਾਂ ਹਜੇ ਤੱਕ ਸਬਸਕ੍ਰਾਈਬ ਨਹੀਂ ਕਰ ਰੱਖਿਆ, ਤਾਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਬੈਲ ਆਈਕਨ ਵਾਲੀ ਘੰਟੀ ਨੂੰ ਆਲ 'ਤੇ ਜ਼ਰੂਰ ਪ੍ਰੈਸ ਕਰ ਲਿਓ, ਤਾਂ ਕਿ ਅੱਗੇ ਆਉਣ ਵਾਲੀ ਵੀਡੀਓਜ਼ ਦੀ ਨੋਟੀਫਿਕੇਸ਼ਨ ਜੋ ਹੈ ਤੁਹਾਡੇ ਤੱਕ ਪਹਿਲਾਂ ਪਹੁੰਚਦੀ ਰਹੇ। ਤਾਂ ਗੱਲ ਕਰ ਰਹੇ ਸੀ ਆਪਾਂ ਗਵਰਨਮੈਂਟ ਆਫ ਇੰਡੀਆ ਐਕਟ ਦੀ, ਯਾਨੀ ਕਿ ਇਹਦੇ ਵਿੱਚ ਜਿਹੜਾ ਡਾਇਰਕੀ ਸਿਸਟਮ ਸੀਗਾ, ਦੋਹਰੀ ਸ਼ਾਸਨ ਪ੍ਰਣਾਲੀ ਜਿਹੜੀ ਸੀ ਉਸ ਟਾਈਮ 'ਤੇ ਚਲਾਈ ਗਈ ਸੀਗੀ, ਠੀਕ ਹੈ। ਤਾਂ ਇਹ ਡਾਇਰਕੀ ਸਿਸਟਮ ਜਿਹੜਾ ਸੀਗਾ, ਇਹ ਸਭ ਤੋਂ ਪਹਿਲੀ ਵਾਰ ਜਿਹੜਾ ਸੀ ਕਿੱਥੇ ਚਲਾਇਆ ਗਿਆ ਸੀ? ਤਾਂ ਸਭ ਤੋਂ ਪਹਿਲੀ ਵਾਰ ਇਹ ਬੰਗਾਲ ਦੇ ਵਿੱਚ ਚਲਾਇਆ ਗਿਆ ਸੀ, ਠੀਕ ਹੈ। ਤਾਂ ਇਹ ਡਾਇਰਕੀ ਸਿਸਟਮ ਸਭ ਤੋਂ ਪਹਿਲੀ ਵਾਰ ਬੰਗਾਲ ਦੇ ਵਿੱਚ ਚਲਾਇਆ ਗਿਆ ਸੀ, ਜਿਸ ਦਾ ਮਤਲਬ ਸੀਗਾ ਦੋਹਰੀ ਸ਼ਾਸਨ ਪ੍ਰਣਾਲੀ, ਠੀਕ ਹੈ, ਦੋਹਰੀ ਸ਼ਾਸਨ ਪ੍ਰਣਾਲੀ। ਦੋਹਰੀ ਸ਼ਾਸਨ ਪ੍ਰਣਾਲੀ ਦਾ ਮਤਲਬ ਕੀ ਹੁੰਦਾ ਸੀ ਕਿ ਜਿਵੇਂ ਕੋਈ ਇੱਕ ਵੱਡਾ ਰਾਜਾ ਹੈ, ਕਿਸੇ ਹੋਰ ਜਗ੍ਹਾ 'ਤੇ ਬੈਠਾ ਹੋਇਆ ਹੈ ਔਰ ਉਸ ਦੇ ਅੰਦਰ ਜਿਹੜੇ ਨੇ ਛੋਟੇ ਛੋਟੇ ਰਾਜ ਬਣੇ ਹੋਏ ਨੇ, ਤਾਂ ਉਹਨਾਂ ਦੇ ਰਾਜੇ ਬਿਠਾਏ ਹੋਏ ਨੇ ਔਰ ਉਹਨਾਂ ਦੇ ਉੱਪਰ ਉਹ ਰਾਜ ਕਰ ਰਿਹਾ, ਯਾਨੀ ਕਿ ਇਹ ਹੈ ਪੂਰੇ ਦਾ ਪੂਰਾ ਅੰਪਾਇਰ, ਠੀਕ ਹੈ, ਔਰ ਇੱਥੇ ਕੋਈ ਰਾਜਾ ਬੈਠਾ, ਇੱਥੇ ਕੋਈ ਰਾਜਾ ਬੈਠਾ, ਬਟ ਇਹਨਾਂ ਨੂੰ ਹੋਲਡ ਕਰਨ ਵਾਲਾ ਇੱਕ ਜਗ੍ਹਾ 'ਤੇ ਵੱਡਾ ਜਿਹੜਾ ਹੈ ਉਹ ਰਾਜਾ ਬੈਠਾ, ਤਾਂ ਇਹਨੂੰ ਕਹਿੰਦੇ ਸੀ ਦੋਹਰੀ ਸ਼ਾਸਨ ਪ੍ਰਣਾਲੀ, ਠੀਕ ਹੈ। ਤਾਂ ਇਹ ਦੋਹਰੀ ਸ਼ਾਸਨ ਪ੍ਰਣਾਲੀ ਜਿਹੜੀ ਸੀਗੀ ਗਵਰਨਮੈਂਟ ਆਫ ਇੰਡੀਆ ਐਕਟ ਉੱਨੀ ਸੌ ਉੱਨੀ ਦੇ ਵਿੱਚ ਸ਼ੁਰੂ ਕੀਤੀ ਗਈ ਸੀਗੀ, ਠੀਕ ਹੈ, ਔਰ ਉੱਨੀ ਸੌ ਪੈਂਤੀ ਦੇ ਵਿੱਚ, ਠੀਕ ਹੈ, ਯਾਨੀ ਕਿ ਇੱਕ ਆਪਣੇ ਕੋਲ ਆਇਆ ਸੀ ਗਵਰਨਮੈਂਟ ਆਫ ਇੰਡੀਆ ਐਕਟ ਉੱਨੀ ਸੌ ਉੱਨੀ ਔਰ ਇੱਕ ਆਇਆ ਸੀ ਗਵਰਨਮੈਂਟ ਆਫ ਇੰਡੀਆ ਐਕਟ ਉੱਨੀ ਸੌ ਪੈਂਤੀ। ਤਾਂ ਉੱਨੀ ਸੌ ਉੱਨੀ ਦੇ ਵਿੱਚ ਜਿਹੜੀ ਸੀ ਇਹ ਸਟਾਰਟ ਕੀਤੀ ਗਈ ਸੀ ਔਰ ਉੱਨੀ ਸੌ ਉੱਨੀ ਦੇ ਵਿੱਚ ਜਿਹੜੀ ਉੱਨੀ ਸੌ ਪੈਂਤੀ ਵਾਲੇ ਗਵਰਨਮੈਂਟ ਆਫ ਇੰਡੀਆ ਐਕਟ ਦੇ ਵਿੱਚ ਇਸ ਨੂੰ ਖਤਮ ਕਰ ਦਿੱਤਾ ਗਿਆ ਸੀਗਾ, ਠੀਕ ਹੈ। ਨੈਕਸਟ ਆਪਾਂ ਗੱਲ ਕਰੀਏ ਤਾਂ ਆਪਣੇ ਕੋਲ ਹੈ ਰੋਲਟ ਐਕਟ ਉੱਨੀ ਸੌ ਉੱਨੀ, ਠੀਕ ਹੈ, ਰੋਲਟ ਐਕਟ ਉੱਨੀ ਸੌ ਉੱਨੀ। ਇੱਥੋਂ ਇੱਕ ਆਪਾਂ ਨੂੰ ਇਹ ਪਤਾ ਚੱਲਦਾ ਕਿ ਰੋਲਟ ਐਕਟ ਕਦੋਂ ਆਇਆ ਸੀ? ਉੱਨੀ ਸੌ ਉੱਨੀ ਦੇ ਵਿੱਚ ਆਇਆ ਸੀ। ਤਾਂ ਇਹ ਰੋਲਟ ਐਕਟ ਕੀ ਸੀਗਾ? ਤਾਂ ਇਹ ਰੋਲਟ ਐਕਟ ਜਿਹੜਾ ਸੀਗਾ ਇਹ ਅੰਗਰੇਜ਼ਾਂ ਦੁਆਰਾ ਲਿਆਂਦਾ ਗਿਆ ਸੀਗਾ। ਇਸ ਦੇ ਵਿੱਚ ਕੀ ਸੀਗਾ? ਇਸ ਦੇ ਵਿੱਚ ਹੁੰਦੀ ਸੀ ਜੀ ਸ਼ੱਕ ਦੇ ਆਧਾਰ 'ਤੇ ਗ੍ਰਿਫਤਾਰੀ, ਯਾਨੀ ਕਿ ਜਿਸ ਦੇ ਉੱਪਰ ਵੀ ਸ਼ੱਕ ਹੋਇਆ ਉਸ ਨੂੰ ਜਿਹੜਾ ਸੀ ਅੰਗਰੇਜ਼ਾਂ ਦੁਆਰਾ ਗ੍ਰਿਫਤਾਰ ਕਰ ਲਿਆ ਜਾਂਦਾ ਸੀ। ਔਰ ਇਸ ਦੇ ਵਿੱਚ ਜਿਹੜੇ ਰੂਲਸ ਬਣਾ ਰੱਖੇ ਸੀ ਇਹਨਾਂ ਨੇ, ਉਹ ਬਣਾ ਰੱਖੇ ਸੀ ਨੋ ਅਪੀਲ, ਠੀਕ ਹੈ, ਨੋ ਦਲੀਲ ਔਰ ਨੋ ਵਕੀਲ, ਠੀਕ ਹੈ। ਨਾ ਤਾਂ ਤੁਸੀਂ ਕੋਈ ਅਪੀਲ ਕਰ ਸਕਦੇ ਹੋ, ਨਾ ਹੀ ਕੋਈ ਦਲੀਲ ਰੱਖ ਸਕਦੇ ਹੋ, ਨਾ ਹੀ ਕੋਈ ਵਕੀਲ ਕਰ ਸਕਦੇ ਹੋ, ਠੀਕ ਹੈ। ਤਾਂ ਇਸ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸੀ ਇਹਨਾਂ ਦੀਆਂ ਕੰਡੀਸ਼ਨ ਸੀਗੀਆਂ, ਮਤਲਬ ਕਿ ਸ਼ੱਕ ਦੇ ਆਧਾਰ 'ਤੇ ਜਿਹੜੀ ਗ੍ਰਿਫਤਾਰੀ ਹੋ ਗਈ ਉਸ ਨੂੰ ਉਹਨਾਂ ਨੇ ਨਹੀਂ ਛੱਡਣਾ। ਸਿੱਧੇ ਤੌਰ 'ਤੇ ਸਿੱਧੇ ਮੁੱਦੇ 'ਤੇ ਗੱਲ ਇਹ ਸੀਗੀ ਕਿ ਨਾ ਕੋਈ ਅਪੀਲ, ਨਾ ਕੋਈ ਦਲੀਲ, ਨਾ ਕੋਈ ਵਕੀਲ, ਠੀਕ ਹੈ। ਤਾਂ ਲੋਕਾਂ ਦੁਆਰਾ ਇਸ ਨੂੰ ਕਾਲਾ ਕਾਨੂੰਨ ਵੀ ਜਿਹੜਾ ਸੀਗਾ ਉਹ ਕਿਹਾ ਜਾਂਦਾ, ਯਾਨੀ ਕਿ ਬਲੈਕ ਲਾਅ ਵੀ ਕਿਹਾ ਜਾਂਦਾ ਹੈ।
ਤਾਂ ਇਸੇ ਦੇ ਚੱਲਦੇ ਜਿਹੜਾ ਸੀਗਾ ਭਾਰਤ ਦੇ ਜਿਹੜੇ ਸੀਗੇ ਆਪਣੇ ਜਿਹੜੇ ਸੀਗੇ ਵੀ ਜਿਵੇਂ ਆਪਣੇ ਮੰਨ ਸਕਦੇ ਆਪਾਂ ਕਿ ਜਦੋਂ ਆਜ਼ਾਦੀ ਦੇ ਲਈ ਜਿਹੜੇ ਸੰਘਰਸ਼ ਕਰ ਰਹੇ ਸੀਗੇ, ਠੀਕ ਹੈ, ਤਾਂ ਉਹਨਾਂ ਦੇ ਵਿੱਚੋਂ ਦੋ ਪਰਸਨਸ ਨੂੰ ਜਿਹੜਾ ਸੀਗਾ ਇਹ ਗ੍ਰਿਫਤਾਰ ਕਰ ਲਿਆ ਗਿਆ ਸੀਗਾ ਅੰਗਰੇਜ਼ਾਂ ਦੁਆਰਾ, ਔਰ ਇਹਨਾਂ ਨੂੰ ਛੁਡਵਾਉਣ ਦੇ ਲਈ ਹੀ ਜਿਹੜਾ ਸੀਗਾ ਉਹ ਲੋਕਾਂ ਦੁਆਰਾ ਜਲ੍ਹਿਆਂਵਾਲੇ ਬਾਗ ਦੇ ਵਿੱਚ ਇਕੱਠੇ ਹੋ ਕੇ, ਠੀਕ ਹੈ, ਸਲਾਹ ਕਰਨ ਦੇ ਲਈ ਜਾਂ ਫਿਰ ਉਹਨਾਂ ਨੂੰ ਛੁਡਵਾਉਣ ਦੇ ਲਈ ਜਿਹੜਾ ਸੀਗਾ ਉੱਥੇ ਉਹ ਇਕੱਠੇ ਹੋਏ ਸੀਗੇ। ਬਟ ਉੱਥੇ ਜਿਹੜੇ ਜਲ੍ਹਿਆਂਵਾਲੇ ਬਾਗ ਦੇ ਵਿੱਚ ਕੀ ਕੀਤਾ ਗਿਆ, ਜਨਰਲ ਡਾਇਰ ਦੁਆਰਾ ਜਿਹੜਾ ਸੀਗਾ ਗੋਲੀ ਦਾ ਔਡਰ ਦੇ ਕੇ ਉੱਥੇ ਲੋਕਾਂ ਦੀ ਜਿਹੜੀ ਸੀਗੀ ਜਲ੍ਹਿਆਂਵਾਲੇ ਬਾਗ ਦੇ ਵਿੱਚ ਹੱਤਿਆ ਜਿਹੜੀ ਸੀ ਉਹ ਕਰਵਾ ਦਿੱਤੀ ਗਈ ਸੀ। ਔਰ ਇਹੀ ਜਿਹੜਾ ਸੀ ਮੇਨ ਉਸਦਾ ਜਿਹੜਾ ਸੀਗਾ ਜਨਰਲ ਡਾਇਰ ਹੀ ਸੀਗਾ ਉਸਦਾ ਮੇਨ ਜ਼ਿੰਮੇਵਾਰ ਸੀਗਾ, ਠੀਕ ਹੈ। ਉਸ ਟਾਈਮ 'ਤੇ ਜੋ ਗਵਰਨਰ ਸੀਗਾ, ਗਵਰਨਰ ਸੀਗਾ ਜੀ ਮਾਈਕਲ ਓ ਡਾਇਰ, ਠੀਕ ਹੈ, ਗਵਰਨਰ ਸੀ ਮਾਈਕਲ ਓ ਡਾਇਰ, ਔਰ ਜਿਹੜਾ ਆਰਮੀ ਚੀਫ ਸੀਗਾ ਉਹ ਸੀ ਜਨਰਲ ਡਾਇਰ। ਤਾਂ ਜਨਰਲ ਦੁਆਰਾ ਡਾਇਰ ਦੁਆਰਾ ਹੀ ਜਿਹੜਾ ਸੀ ਗੋਲੀ ਦਾ ਆਰਡਰ ਦਿੱਤਾ ਗਿਆ ਸੀਗਾ ਉਸ ਟਾਈਮ 'ਤੇ, ਔਰ ਜਿਹੜਾ ਸੀਗਾ ਲੋਕਾਂ ਨੂੰ ਜਿਹੜਾ ਸੀਗਾ ਉਹ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ। ਤਾਂ ਇਹ ਜਲ੍ਹਿਆਂਵਾਲਾ ਬਾਗ ਹੱਤਿਆਕਾਂਡ ਹੋਇਆ ਕਦੋਂ ਸੀ? ਇਹ ਹੋਇਆ ਸੀ ਤੇਰ੍ਹਾਂ ਅਪ੍ਰੈਲ ਉੱਨੀ ਸੌ ਉੱਨੀ ਦੇ ਵਿੱਚ, ਠੀਕ ਹੈ, ਤੇਰ੍ਹਾਂ ਅਪ੍ਰੈਲ ਉੱਨੀ ਸੌ ਉੱਨੀ ਦੇ ਵਿੱਚ ਇਹ ਜਿਹੜਾ ਸੀਗਾ ਹੱਤਿਆਕਾਂਡ ਹੋਇਆ ਸੀ। ਔਰ ਇਸ ਹੱਤਿਆਕਾਂਡ ਤੋਂ ਬਾਅਦ ਦੀ ਗੱਲ ਕਰੀਏ ਤਾਂ ਆਪਣੇ ਕੋਲ ਆਉਂਦਾ ਜੀ ਹੰਟਰ ਕਮਿਸ਼ਨ, ਕਦੋਂ? ਉੱਨੀ ਸੌ ਉੱਨੀ ਦੇ ਵਿੱਚ ਹੀ, ਠੀਕ ਹੈ। ਜਲ੍ਹਿਆਂਵਾਲਾ ਬਾਗ ਬਾਗ ਹੱਤਿਆਕਾਂਡ ਕਦੋਂ ਹੋਇਆ? ਤੇਰ੍ਹਾਂ ਅਪ੍ਰੈਲ ਉੱਨੀ ਸੌ ਉੱਨੀ ਦੇ ਵਿੱਚ, ਠੀਕ ਹੈ। ਤਾਂ ਉਸ ਤੋਂ ਬਾਅਦ ਜਿਹੜਾ ਹੈ ਹੰਟਰ ਕਮਿਸ਼ਨ ਆਉਂਦਾ ਹੈ ਉੱਨੀ ਸੌ ਉੱਨੀ ਦੇ ਵਿੱਚ। ਤਾਂ ਹੰਟਰ ਕਮਿਸ਼ਨ ਦੋ ਵਾਰ ਆਉਂਦਾ ਹੈ। ਹੰਟਰ ਕਮਿਸ਼ਨ ਪਹਿਲੀ ਵਾਰ ਉਦੋਂ ਆਇਆ ਸੀ ਆਪਣੇ ਕੋਲ ਅਠਾਰਾਂ ਸੌ ਇਕਿਆਸੀ ਦੇ ਵਿੱਚ, ਜਦੋਂ ਐਜੂਕੇਸ਼ਨ ਨਾਲ ਰਿਲੇਟਡ ਆਇਆ ਸੀ, ਠੀਕ। ਜਿਹੜਾ ਹੰਟਰ ਕਮਿਸ਼ਨ ਹੁੰਦਾ ਹੈ ਉਹ ਜਲ੍ਹਿਆਂਵਾਲੇ ਬਾਗ ਹੱਤਿਆਕਾਂਡ ਦੀ ਇਨਵੈਸਟੀਗੇਸ਼ਨ ਦੇ ਲਈ ਦੁਬਾਰਾ ਤੋਂ ਫਿਰ ਆਉਂਦਾ ਹੈ ਉੱਨੀ ਸੌ ਉੱਨੀ ਦੇ ਵਿੱਚ, ਠੀਕ ਹੈ। ਤਾਂ ਇਸੇ ਟਾਈਮ 'ਤੇ ਕੀ ਹੁੰਦਾ ਹੈ, ਇਹ ਜਲ੍ਹਿਆਂਵਾਲੇ ਬਾਗ ਹੱਤਿਆਕਾਂਡ ਦੇ ਕਾਰਨ, ਕਿਉਂਕਿ ਜਿਹੜੇ ਸੀਗੇ ਗਾਂਧੀ ਜੀ ਸੀਗੇ ਜਾਂ ਫਿਰ ਰਵਿੰਦਰਨਾਥ ਟੈਗੋਰ ਜੀ ਸੀਗੇ, ਉਹ ਇਹਨਾਂ ਦੇ ਨਾਲ ਮਿਲ ਕੇ ਚੱਲ ਰਹੇ ਸੀਗੇ, ਮਤਲਬ ਕਿ ਵੀ ਕੰਮ ਵਗੈਰਾ ਹੈਗੇ ਆ ਕੋਈ ਤਾਂ ਉਹਨਾਂ ਦੇ ਨਾਲ ਜਿਹੜੀ ਸੀਗੀ ਸਹਿਮਤੀ ਰੱਖਦੇ ਸਨ। ਬਟ ਅੰਗਰੇਜ਼ਾਂ ਦੁਆਰਾ ਇਹ ਜਿਹੜਾ ਸੀਗਾ ਕਾਂਡ ਕਰਨ ਦੇ ਕਾਰਨ ਜਿਹੜੇ ਸੀਗੇ ਮਹਾਤਮਾ ਗਾਂਧੀ ਜੀ ਦੁਆਰਾ ਵੀ ਜਿਹੜੀ ਸੀਗੀ ਉਹਨਾਂ ਦੀ ਉਪਾਧੀ ਜਿਹੜੀ ਉਹਨਾਂ ਨੂੰ ਮਿਲੀ ਹੋਈ ਸੀ ਅੰਗਰੇਜ਼ਾਂ ਦੁਆਰਾ ਕੇਸਰ ਹਿੰਦ ਦੀ, ਠੀਕ ਹੈ, ਉਹਨਾਂ ਨੇ ਉਹ ਉਪਾਧੀ ਜਿਹੜੀ ਸੀ ਤਿਆਗ ਦਿੱਤੀ ਸੀ। ਔਰ ਰਵਿੰਦਰਨਾਥ ਟੈਗੋਰ ਜੀ ਨੂੰ ਜਿਹੜੀ ਸੀਗੀ ਉਹ ਨਾਈਟਹੁੱਡ ਦੀ ਉਪਾਧੀ ਜਿਹੜੀ ਸੀਗੀ ਉਹ ਮਿਲੀ ਹੋਈ ਸੀ, ਅਤੇ ਉਹਨਾਂ ਨੇ ਆਪਣੀ ਨਾਈਟਹੁੱਡ ਦੀ ਉਪਾਧੀ ਜਿਹੜੀ ਸੀਗੀ ਉਹ ਤਿਆਗ ਦਿੱਤੀ ਸੀਗੀ, ਠੀਕ ਹੈ। Then ਜਲ੍ਹਿਆਂਵਾਲੇ ਬਾਗ ਹੱਤਿਆਕਾਂਡ ਦਾ ਬਦਲਾ ਲੈਣ ਦੇ ਲਈ, ਠੀਕ ਹੈ, ਜਲ੍ਹਿਆਂਵਾਲੇ ਬਾਗ ਹੱਤਿਆਕਾਂਡ ਦਾ ਬਦਲਾ ਲੈਣ ਲਈ ਊਧਮ ਸਿੰਘ ਜੀ ਜਿਹੜੇ ਸੀਗੇ ਉਹ ਲੰਡਨ ਜਾਂਦੇ ਹਨ ਅਤੇ ਉੱਥੇ ਜਾ ਕੇ ਜਨਰਲ ਓਡਵਾਇਰ ਨੂੰ ਨਾ ਮਿਲਣ ਦੇ ਕਾਰਨ, ਠੀਕ ਹੈ, ਜਨਰਲ ਡਾਇਰ ਜਿਹੜਾ ਹੁੰਦਾ ਜਿਹਨੇ ਉੱਥੇ ਗੋਲੀਆਂ ਦਾ ਔਡਰ ਦਿੱਤਾ ਸੀ ਉਸ ਨੂੰ ਨਾ ਮਿਲਣ ਦੇ ਕਾਰਨ ਅਤੇ ਉੱਥੇ ਜਿਹੜਾ ਹੁੰਦਾ ਉਹਨਾਂ ਨੂੰ ਜਨਰਲ ਡਾਇਰ ਜਿਹੜਾ ਹੁੰਦਾ ਜਨਰਲ ਓ ਡਾਇਰ, ਠੀਕ ਹੈ, ਤਾਂ ਉਹ ਜਿਹੜਾ ਹੁੰਦਾ ਮਿਲਣ 'ਤੇ ਉੱਥੇ ਜਿਹੜਾ ਸੀਗਾ ਮਾਈਕਲ ਓਡਵਾਇਰ ਨੂੰ ਗੋਲੀ ਮਾਰ ਦਿੱਤੀ ਜਾਂਦੀ ਹੈ, ਠੀਕ ਹੈ, ਕਿਉਂਕਿ ਜਨਰਲ ਡਾਇਰ ਨੇ ਜਿਹੜੇ ਸੀਗੇ ਗੋਲੀ ਦਾ ਔਡਰ ਦਿੱਤਾ ਸੀ, ਬਟ ਉਹ ਜਿਹੜੀ ਸੀ ਉਸਦੀ ਮੌਤ ਪਹਿਲਾਂ ਹੀ ਹੋ ਚੁੱਕੀ ਹੁੰਦੀ ਹੈ। ਬਟ ਉੱਥੇ ਉਹਨੂੰ ਜਿਹੜਾ ਸੀਗਾ ਉਸ ਟਾਈਮ ਦਾ ਗਵਰਨਰ ਸੀਗਾ ਜਨਰਲ ਓ ਡਾਇਰ, ਉਹ ਉਹਨੂੰ ਉੱਥੇ ਇੱਕ ਕਾਨਫਰੰਸ ਦੇ ਵਿੱਚ ਮਿਲਦਾ ਹੈ, ਜਿਸ ਨੂੰ ਉਹ ਗੋਲੀ ਮਾਰ ਕੇ ਉਸਦੀ ਹੱਤਿਆ ਕਰ ਦਿੰਦਾ ਹੈ, ਠੀਕ ਹੈ। ਉਸ ਤੋਂ ਬਾਅਦ ਆਪਣੇ ਕੋਲ ਗੱਲ ਆਈ ਜੀ ਹੰਟਰ ਕਮਿਸ਼ਨ ਦੀ।
ਠੀਕ ਹੈ। ਤੇ ਇਹੀ ਸੀਗਾ ਹੰਟਰ ਕਮਿਸ਼ਨ, ਜਿਹੜੀ ਆਪਾਂ ਹੁਣ ਗੱਲ ਕਰਕੇ ਹਟੇ ਕਿ ਇਸ ਤਰੀਕੇ ਦੇ ਨਾਲ ਹੰਟਰ ਕਮਿਸ਼ਨ ਆਇਆ ਔਰ ਜਿਹੜਾ ਸੀਗਾ ਇਨਵੈਸਟੀਗੇਸ਼ਨ ਦੇ ਲਈ ਆਇਆ ਸੀ ਜਲਿਆਂਵਾਲੇ ਬਾਗ, ਠੀਕ ਹੈ। ਨੈਕਸਟ ਹੈ ਆਪਣੇ ਕੋਲ ਨੋਨ ਕੋਆਪਰੇਸ਼ਨ ਮੂਵਮੈਂਟ ਉੱਨੀ ਸੌ ਵੀਹ। ਤਾਂ ਨੋਨ ਕੋਆਪਰੇਸ਼ਨ ਮੂਵਮੈਂਟ ਜਿਹੜੀ ਸੀਗੀ, ਇਹ ਭਾਰਤ ਦੀ ਸਭ ਤੋਂ ਵੱਡੀ ਮੂਵਮੈਂਟ ਸੀਗੀ, ਜਿਹੜੀ ਕਿ ਗਾਂਧੀ ਜੀ ਦੁਆਰਾ ਸ਼ੁਰੂ ਕੀਤੀ ਗਈ ਸੀ ਉੱਨੀ ਸੌ ਵੀਹ ਦੇ ਵਿੱਚ, ਠੀਕ ਹੈ। ਤਾਂ ਇੱਕ ਚੌਰੀ ਚੌਰਾ ਨਾਮ ਦਾ, ਠੀਕ ਹੈ, ਇੰਸੀਡੈਂਟ ਹੁੰਦਾ। ਚੌਰੀ ਚੌਰਾ ਨਾਮ ਦਾ ਇੰਸੀਡੈਂਟ ਹੁੰਦਾ, ਕਿੱਥੇ ਹੁੰਦਾ? ਯੂਪੀ ਦੇ ਵਿੱਚ ਹੁੰਦਾ, ਠੀਕ ਹੈ। ਯੂਪੀ ਦੇ ਵਿੱਚ ਚੌਰੀ ਚੌਰਾ ਨਾਮ ਦਾ ਇੰਸੀਡੈਂਟ ਹੁੰਦਾ। ਚੌਰੀ ਚੌਰਾ ਕੀ ਸੀ? ਚੌਰੀ ਚੌਰਾ ਜਿਹੜਾ ਸੀਗਾ ਉਹ ਇੱਕ ਸ਼ਹਿਰ ਦਾ ਨਾਮ, ਇੱਕ ਜਗ੍ਹਾ ਦਾ ਨਾਮ ਸੀਗਾ, ਠੀਕ ਹੈ, ਜਿੱਥੇ ਕੀ ਸੀ ਉੱਥੋਂ ਦੇ ਲੋਕਾਂ ਦੁਆਰਾ ਇੱਕ ਪੁਲਿਸ ਸਟੇਸ਼ਨ ਨੂੰ ਜਿਹੜੀ ਸੀ ਅੱਗ ਲਗਾ ਦਿੱਤੀ ਗਈ ਸੀ, ਠੀਕ ਹੈ। ਕਦੋਂ? ਪੰਜ ਫਰਵਰੀ ਪੰਜ ਫਰਵਰੀ ਉੱਨੀ ਸੌ ਬਾਈ ਦੇ ਵਿੱਚ, ਠੀਕ ਹੈ। ਪੰਜ ਫਰਵਰੀ ਉੱਨੀ ਸੌ ਬਾਈ ਦੇ ਵਿੱਚ ਉੱਥੋਂ ਦੇ ਲੋਕਾਂ ਦੁਆਰਾ ਇੱਕ ਪੁਲਿਸ ਸਟੇਸ਼ਨ ਨੂੰ ਅੱਗ ਲਗਾ ਦਿੱਤੀ ਗਈ ਸੀਗੀ, ਠੀਕ ਹੈ, ਜਿਸ ਦੇ ਚੱਲਦੇ ਜਿਹੜਾ ਕੀ ਸੀਗਾ ਗਾਂਧੀ ਜੀ ਦੁਆਰਾ ਇਸ ਨੋਨ ਕੋਆਪਰੇਸ਼ਨ ਮੂਵਮੈਂਟ ਨੂੰ ਉੱਨੀ ਸੌ ਤੇ ਬਾਈ ਦੇ ਵਿੱਚ ਖਤਮ ਕਰ ਦਿੱਤਾ ਗਿਆ ਸੀਗਾ, ਬੰਦ ਕਰ ਦਿੱਤਾ ਗਿਆ ਸੀ, ਠੀਕ ਹੈ। ਉਸ ਤੋਂ ਬਾਅਦ ਆਉਂਦਾ ਜੀ ਆਪਣੇ ਕੋਲ ਸਵਰਾਜ ਪਾਰਟੀ ਉੱਨੀ ਸੌ ਤੇਈ। ਤਾਂ ਸਵਰਾਜ ਪਾਰਟੀ ਉੱਨੀ ਸੌ ਤੇਈ, ਇਸ ਦੇ ਪ੍ਰੈਜ਼ੀਡੈਂਟ ਕੌਣ ਸਨ? ਤਾਂ ਇਸ ਦੇ ਪ੍ਰੈਜ਼ੀਡੈਂਟ ਸਨ ਆਪਣੇ ਕੋਲ ਸੀ ਆਰ ਦਾਸ ਜੀ, ਠੀਕ ਹੈ। ਤਾਂ ਸੀ ਆਰ ਦਾਸ ਜੀ ਜਿਹੜੇ ਸੀਗੇ ਸਵਰਾਜ ਪਾਰਟੀ ਦੇ ਆਪਣੇ ਕੋਲੇ ਪ੍ਰੈਜ਼ੀਡੈਂਟ ਸਨ ਔਰ ਸਵਰਾਜ ਪਾਰਟੀ ਜਿਹੜੀ ਸੀ ਉੱਨੀ ਸੌ ਤੇਈ ਦੇ ਵਿੱਚ ਬਣੀ ਸੀ, ਠੀਕ ਹੈ। ਤਾਂ ਸਵਰਾਜ ਪਾਰਟੀ ਜਿਹੜੀ ਸੀ ਉੱਨੀ ਸੌ ਤੇਈ ਦੇ ਵਿੱਚ ਬਣੀ ਸੀ ਔਰ ਤਿੰਨ ਬੰਦਿਆਂ ਦੁਆਰਾ ਸਵਰਾਜ ਪਾਰਟੀ ਬਣਾਈ ਗਈ ਸੀ। ਤਾਂ ਤਿੰਨ ਬੰਦੇ ਜਿਹੜੇ ਸੀਗੇ ਮਿਲ ਕੇ ਇਹਨਾਂ ਨੇ ਸਵਰਾਜ ਪਾਰਟੀ ਜਿਹੜੀ ਬਣਾਈ ਸੀ। ਇਹ ਤਾਂ ਆਪਾਂ ਪ੍ਰੈਜ਼ੀਡੈਂਟ ਦੀ ਗੱਲ ਕੀਤੀ ਕਿ ਪ੍ਰੈਜ਼ੀਡੈਂਟ ਕੌਣ ਬਣੇ ਸਨ, ਸੀ ਆਰ ਦਾਸ ਜੀ ਬਣੇ ਸਨ। ਬਟ ਤਿੰਨ ਜਣਿਆਂ ਨੇ ਮਿਲ ਕੇ ਬਣਾਈ ਸੀ, ਤਾਂ ਕੌਣ ਸਨ? ਇੱਕ ਸੀਗੇ ਜੀ ਆਪਣੇ ਕੋਲ ਐਨ ਸੀ ਕੈਲੇਕਰ, ਦੂਸਰੇ ਸੀਗੇ ਸੀ ਆਰ ਦਾਸ ਜੀ ਔਰ ਤੀਸਰੇ ਸੀਗੇ ਆਪਣੇ ਕੋਲੇ ਮੋਤੀ ਲਾਲ ਨਹਿਰੂ ਜੀ, ਠੀਕ ਹੈ। ਤੇ ਇਹਨਾਂ ਤਿੰਨਾਂ ਦੁਆਰਾ ਮਿਲ ਕੇ ਜਿਹੜੀ ਸੀਗੀ ਉਹ ਸਵਰਾਜ ਪਾਰਟੀ ਦੀ ਸਥਾਪਨਾ ਕੀਤੀ ਗਈ ਸੀ। ਨੈਕਸਟ ਹੈ ਆਪਣੇ ਕੋਲ ਐਚ ਆਰ ਏ ਉੱਨੀ ਸੌ ਚੌਵੀ ਦੇ ਵਿੱਚ, ਠੀਕ ਹੈ। ਐਚ ਆਰ ਏ ਯਾਨੀ ਕਿ Hindustan Republic Association. Hindustan Republic Association ਜਿਹੜੀ ਸੀ ਉੱਨੀ ਸੌ ਚੌਵੀ ਦੇ ਵਿੱਚ ਇਸ ਦੀ ਸਥਾਪਨਾ ਹੋਈ ਸੀਗੀ, ਠੀਕ ਹੈ। ਤੇ ਇਸ ਦੇ ਫਾਊਂਡਰ ਕੌਣ ਸਨ? ਇਸ ਦੇ ਫਾਊਂਡਰ ਆਪਣੇ ਕੋਲ ਚਾਰ ਤੋਂ ਪੰਜ ਨਾਮ ਨਿਕਲ ਕੇ ਆਉਂਦੇ ਨੇ, ਜਿਵੇਂ ਕਿ ਆਪਣੇ ਕੋਲ ਜੋਸਫ ਰਾਮ ਐਸ ਸੀ, ਠੀਕ ਹੈ, ਚੰਦਰ ਸ਼ੇਖਰ ਆਜ਼ਾਦ ਜੀ, ਫਿਰ ਆਪਣੇ ਕੋਲ ਆਉਂਦੇ ਨੇ ਜੋਸਫ ਚਤਰ ਜੀ, ਫਿਰ ਆਪਣੇ ਕੋਲ ਰਾਮ ਪ੍ਰਸਾਦ ਬਿਸਮਿਲ ਜੀ ਐਂਡ ਫਿਰ ਆਪਣੇ ਕੋਲ ਸਚਿਨ ਸ਼ਾਇਲ। ਤਾਂ ਇਹ ਸਾਰੇ ਜਿਹੜੇ ਸੀਗੇ ਇਹ ਐਚ ਆਰ ਏ ਦੇ ਫਾਊਂਡਰ ਸਨ ਫਾਊਂਡਰਸ ਨੇ, ਯਾਨੀ ਕਿ ਐਚ ਆਰ ਏ ਯਾਨੀ ਕਿ ਹਿੰਦੁਸਤਾਨ ਰਿਪਬਲਿਕ ਐਸੋਸੀਏਸ਼ਨ, ਠੀਕ ਹੈ। ਨੈਕਸਟ ਦੀ ਆਪਾਂ ਗੱਲ ਕਰੀਏ ਤਾਂ ਨੈਕਸਟ ਹੈ ਆਪਣੇ ਕੋਲ H S R A. H S R A ਯਾਨੀ ਕਿ Hindustan Socialist Republic Association. Hindustan Socialist Republic Association ਇਹ ਕਦੋਂ ਬਣੀ ਸੀ? ਉੱਨੀ ਸੌ ਅਠਾਈ ਦੇ ਵਿੱਚ। ਇਸ ਦੇ ਫਾਊਂਡਰ ਕੌਣ ਸਨ? ਇੱਕ ਸਨ ਚੰਦਰ ਸ਼ੇਖਰ ਆਜ਼ਾਦ ਜੀ, ਠੀਕ ਹੈ, ਔਰ ਦੂਸਰੇ ਸਨ ਆਪਣੇ ਕੋਲੇ ਭਗਤ ਸਿੰਘ ਜੀ, ਠੀਕ ਹੈ। ਇੱਕ ਸਨ ਚੰਦਰ ਸ਼ੇਖਰ ਆਜ਼ਾਦ ਜੀ ਔਰ ਦੂਸਰੇ ਸਨ ਭਗਤ ਸਿੰਘ ਜੀ। ਤਾਂ ਇਹਨਾਂ ਦੁਆਰਾ ਜਿਹੜੀ ਸੀਗੀ ਉੱਨੀ ਸੌ ਅਠਾਈ ਦੇ ਵਿੱਚ ਐਚ ਐਸ ਆਰ ਏ ਦੀ ਸਥਾਪਨਾ ਜਿਹੜੀ ਸੀ ਉਹ ਕੀਤੀ ਗਈ ਸੀਗੀ, ਠੀਕ ਹੈ। ਬਟ ਜਿਹੜਾ ਸੀਗਾ ਇਹਨਾਂ ਦੋਨਾਂ ਲੀਡਰਸ ਦੀ ਉੱਨੀ ਸੌ ਇਕੱਤੀ ਦੇ ਵਿੱਚ ਜਿਹੜੀ ਸੀਗੀ ਉਹ ਸ਼ਹੀਦ ਹੋ ਜਾਣ ਕਾਰਨ, ਕਿਉਂਕਿ ਜਿਹੜੇ ਸੀਗੇ ਚੰਦਰ ਸ਼ੇਖਰ ਆਜ਼ਾਦ ਜੀ ਵੀ ਉੱਨੀ ਸੌ ਇਕੱਤੀ ਦੇ ਵਿੱਚ ਸ਼ਹੀਦ ਹੋ ਜਾਂਦੇ ਨੇ ਔਰ ਭਗਤ ਸਿੰਘ ਨੂੰ ਵੀ ਜਿਹੜੀ ਹੈ ਉੱਨੀ ਸੌ ਇਕੱਤੀ ਦੇ ਵਿੱਚ ਜਿਹੜੀ ਸੀ ਉਹ ਫਾਂਸੀ ਦੇ ਦਿੱਤੀ ਜਾਂਦੀ ਹੈ, ਔਰ ਦੋਨਾਂ ਦੇ ਸ਼ਹੀਦ ਹੋਣ ਕਾਰਨ ਤਾਂ ਉੱਨੀ ਸੌ ਇਕੱਤੀ ਦੇ ਵਿੱਚ ਜਿਹੜੀ ਇਹ ਐਚ ਐਸ ਆਰ ਏ ਹੁੰਦੀ ਹੈ, ਠੀਕ ਹੈ, ਯਾਨੀ ਕਿ ਹਿੰਦੁਸਤਾਨ ਸੋਸ਼ਲਿਸਟ ਰਿਪਬਲਿਕ ਐਸੋਸੀਏਸ਼ਨ ਹੁੰਦੀ ਹੈ, ਇਹ ਖਤਮ ਹੋ ਜਾਂਦੀ ਹੈ।
ਠੀਕ ਹੈ। ਨੈਕਸਟ ਅਗਰ ਆਪਾਂ ਗੱਲ ਕਰੀਏ ਤਾਂ ਇਹ ਹੈ ਆਪਣੇ ਕੋਲ ਨੌਜਵਾਨ ਭਾਰਤ ਸਭਾ। ਤਾਂ ਨੌਜਵਾਨ ਭਾਰਤ ਸਭਾ ਦਾ ਨੌਜਵਾਨ ਭਾਰਤ ਸਭਾ ਦਾ ਸੰਸਥਾਪਕ ਕੌਣ ਹੈ? ਭਗਤ ਸਿੰਘ। ਤਾਂ ਨੌਜਵਾਨ ਭਾਰਤ ਸਭਾ ਜਿਹੜੀ ਸੀ, ਇਸ ਨੂੰ ਕਿਹਦੇ ਦੁਆਰਾ ਜਿਹੜਾ ਸੀਗਾ ਸ਼ੁਰੂ ਕੀਤਾ ਗਿਆ ਸੀ, ਬਣਾਇਆ ਗਿਆ ਸੀ? ਭਗਤ ਸਿੰਘ ਦੁਆਰਾ ਬਣਾਇਆ ਗਿਆ ਸੀ। ਕਦੋਂ ਬਣਾਇਆ ਗਿਆ ਸੀ? ਉੱਨੀ ਸੌ ਛੱਬੀ ਦੇ ਵਿੱਚ। ਉੱਨੀ ਸੌ ਛੱਬੀ ਦੇ ਵਿੱਚ ਇਸ ਦੀ ਸਥਾਪਨਾ ਕੀਤੀ ਗਈ ਸੀ। ਨੈਕਸਟ ਹੈ ਆਪਣੇ ਕੋਲ ਸਾਈਮਨ ਕਮਿਸ਼ਨ। ਤਾਂ ਸਾਈਮਨ ਕਮਿਸ਼ਨ ਕੀ ਸੀ? ਤਾਂ ਸਾਈਮਨ ਕਮਿਸ਼ਨ ਜਿਹੜਾ ਸੀਗਾ ਇਹ ਯੂਕੇ ਦੇ ਵਿੱਚ ਬਣਿਆ ਸੀ, ਠੀਕ ਹੈ। ਸਾਈਮਨ ਕਮਿਸ਼ਨ ਯੂਕੇ ਦੇ ਵਿੱਚ ਬਣਿਆ ਸੀ। ਕਦੋਂ ਬਣਿਆ ਸੀ? ਉੱਨੀ ਸੌ ਸਤਾਈ ਦੇ ਵਿੱਚ, ਠੀਕ ਹੈ। ਸਾਈਮਨ ਕਮਿਸ਼ਨ ਯੂਕੇ ਦੇ ਵਿੱਚ ਬਣਿਆ ਉੱਨੀ ਸੌ ਸਤਾਈ ਦੇ ਵਿੱਚ ਔਰ ਭਾਰਤ ਵਿੱਚ ਆਇਆ ਉੱਨੀ ਸੌ ਅਠਾਈ ਦੇ ਵਿੱਚ, ਠੀਕ ਹੈ। ਭਾਰਤ ਵਿੱਚ ਆਇਆ ਉੱਨੀ ਸੌ ਅਠਾਈ ਦੇ ਵਿੱਚ। ਤਾਂ ਪਹਿਲੀ ਵਾਰ ਭਾਰਤ ਦੇ ਵਿੱਚ ਆਉਂਦਾ ਹੈ ਫਰਵਰੀ ਉੱਨੀ ਸੌ ਅਠਾਈ ਦੇ ਵਿੱਚ, ਠੀਕ ਹੈ, ਜਦੋਂ ਇੱਥੋਂ ਦੇ ਲੋਕਾਂ ਦੁਆਰਾ ਇਸ ਦਾ ਵਿਰੋਧ ਕੀਤਾ ਜਾਂਦਾ ਹੈ। ਕਿਉਂ ਕੀਤਾ ਜਾਂਦਾ? ਕਿਉਂਕਿ ਇਸ ਸਾਈਮਨ ਕਮਿਸ਼ਨ ਦੇ ਵਿੱਚ ਜਿਹੜੇ ਮੈਂਬਰ ਸਨ ਤਾਂ ਸੱਤ ਮੈਂਬਰ ਸਨ ਔਰ ਸੱਤੋਂ ਦੇ ਸੱਤੋਂ ਟੋਟਲ ਕੀ ਸਨ? ਉਹ ਗੋਰੇ ਸਨ, ਯਾਨੀ ਕਿ ਅੰਗਰੇਜ਼ ਸਨ, ਠੀਕ ਹੈ। ਤਾਂ ਇਸੇ ਲਈ ਭਾਰਤ ਦਾ ਕੋਈ ਵੀ ਉਸ ਦੇ ਵਿੱਚ ਮੈਂਬਰ ਨਾ ਹੋਣ ਕਾਰਨ ਤਾਂ ਭਾਰਤ ਦੇ ਲੋਕਾਂ ਦੁਆਰਾ ਸਾਈਮਨ ਕਮਿਸ਼ਨ ਦਾ ਵਿਰੋਧ ਕੀਤਾ ਜਾਂਦਾ ਹੈ। ਤਾਂ ਸਾਈਮਨ ਕਮਿਸ਼ਨ ਉਸ ਟਾਈਮ 'ਤੇ ਜਿਹੜਾ ਹੁੰਦਾ ਵਾਪਸ ਚਲਾ ਜਾਂਦਾ ਹੈ। ਬਟ ਨਵੰਬਰ ਉੱਨੀ ਸੌ ਅਠਾਈ ਦੇ ਵਿੱਚ ਜਿਹੜਾ ਸਾਈਮਨ ਕਮਿਸ਼ਨ ਦੁਬਾਰਾ ਤੋਂ ਫਿਰ ਆਉਂਦਾ ਹੈ ਤੇ ਕਿੱਥੇ ਆਉਂਦਾ ਹੈ? ਲਾਹੌਰ ਦੇ ਵਿੱਚ ਆਉਂਦਾ ਹੈ, ਠੀਕ ਹੈ। ਤਾਂ ਲਾਹੌਰ ਦੇ ਵਿੱਚ ਜਿਹੜਾ ਹੁੰਦਾ ਹੈ ਲਾਲਾ ਲਾਜਪਤ ਰਾਏ ਜੀ ਦੁਆਰਾ ਜਿਹੜਾ ਹੁੰਦਾ ਹੈ ਇਸ ਦਾ ਵਿਰੋਧ ਕੀਤਾ ਜਾਂਦਾ ਹੈ। ਇਸੇ ਮੁੱਠਭੇੜ ਦੇ ਵਿੱਚ ਜਿਹੜਾ ਹੁੰਦਾ ਹੈ ਉਸ ਸਮੇਂ ਉੱਥੇ ਲਾਲਾ ਲਾਜਪਤ ਰਾਏ ਜੀ ਦੀ ਮੌਤ ਹੋ ਜਾਂਦੀ ਹੈ, ਜਿਸ ਦਾ ਬਦਲਾ ਭਗਤ ਸਿੰਘ ਦੁਆਰਾ ਸਾਂਡਰਸ ਨੂੰ ਮਾਰ ਕੇ ਲਿਆ ਜਾਂਦਾ ਹੈ। ਤਾਂ ਇਸ ਤੋਂ ਬਾਅਦ ਜਿਹੜਾ ਆਪਣੇ ਕੋਲ ਟੌਪਿਕ ਆਉਂਦਾ ਹੈ ਉਹ ਹੈ ਜੀ ਆਪਣੇ ਕੋਲ Delhi Parliament Hall bomb case, ਠੀਕ ਹੈ। ਤੇ Delhi Parliament Hall bomb case ਕਦੋਂ ਹੋਇਆ ਸੀ? ਇਹ ਹੋਇਆ ਸੀ ਉੱਨੀ ਸੌ ਉਨੱਤੀ ਦੇ ਵਿੱਚ, ਯਾਨੀ ਕਿ ਦਿੱਲੀ ਦੇ ਪਾਰਲੀਮੈਂਟ ਹਾਲ ਦੇ ਵਿੱਚ ਬੰਬ ਸੁੱਟਿਆ ਗਿਆ ਸੀ। ਕਿਹਦੇ ਦੁਆਰਾ? ਇੱਕ ਤਾਂ ਸੀਗੇ ਜੀ ਬੀ ਕੇ ਦੱਤ, ਠੀਕ ਹੈ, ਇੱਕ ਤਾਂ ਸੀਗੇ ਬੀ ਕੇ ਦੱਤ ਔਰ ਦੂਸਰੇ ਸੀਗੇ ਭਗਤ ਸਿੰਘ ਜੀ, ਠੀਕ ਹੈ। ਤਾਂ ਇਹਨਾਂ ਦੋਨਾਂ ਦੁਆਰਾ ਜਿਹੜਾ ਸੀਗਾ ਮਿਲ ਕੇ ਦਿੱਲੀ ਦੇ ਪਾਰਲੀਮੈਂਟ ਹਾਲ ਦੇ ਵਿੱਚ ਬੰਬ ਸੁੱਟਿਆ ਗਿਆ ਸੀ ਅਤੇ ਉੱਥੇ ਇਨਕਲਾਬ ਜ਼ਿੰਦਾਬਾਦ ਦੇ ਨਾਅਰੇ ਵੀ ਜਿਹੜੇ ਸੀਗੇ ਲਗਾਏ ਗਏ ਸੀਗੇ, ਠੀਕ ਹੈ। ਤਾਂ ਜਿਹੜਾ ਇਹ ਇਨਕਲਾਬ ਜ਼ਿੰਦਾਬਾਦ ਦਾ ਨਾਅਰਾ ਹੈ, ਇਨਕਲਾਬ ਜ਼ਿੰਦਾਬਾਦ ਦਾ ਨਾਅਰਾ ਹੈ ਕਿਸ ਦੇ ਦੁਆਰਾ ਇੰਟਰੋਡਿਊਸ ਕੀਤਾ ਗਿਆ ਹੈ? ਤਾਂ ਇਹ ਕੀਤਾ ਗਿਆ ਹੈ ਹਜ਼ਰਤ ਮੋਹਾਨੀ ਜੀ ਦੁਆਰਾ, ਠੀਕ ਹੈ। ਤਾਂ ਇਨਕਲਾਬ ਜ਼ਿੰਦਾਬਾਦ ਦਾ ਜਿਹੜਾ ਨਾਅਰਾ ਹੈ ਕਿਸ ਦੇ ਦੁਆਰਾ ਇੰਟਰੋਡਿਊਸ ਕੀਤਾ ਗਿਆ ਹੈ? ਹਜ਼ਰਤ ਮੋਹਾਨੀ ਜੀ ਦੁਆਰਾ। ਔਰ ਇਸ ਬੰਬ ਕੇਸ ਤੋਂ ਬਾਅਦ ਜਿਹੜਾ ਸੀਗਾ ਭਗਤ ਸਿੰਘ, ਠੀਕ ਹੈ, ਸੁਖਦੇਵ ਅਤੇ ਰਾਜਗੁਰੂ ਤਿੰਨਾਂ ਨੂੰ ਕੀ ਕਰ ਲਿੱਤਾ ਜਾਂਦਾ? ਗ੍ਰਿਫਤਾਰ ਕਰ ਲਿਆ ਜਾਂਦਾ ਹੈ, ਠੀਕ ਹੈ, ਅਰੈਸਟ ਕਰ ਲਿਆ ਜਾਂਦਾ ਹੈ। ਔਰ ਇਸ ਤੋਂ ਬਾਅਦ ਜਿਹੜਾ ਹੁੰਦਾ ਹੈ ਕੋਰਟ ਦੁਆਰਾ ਇਹਨਾਂ ਨੂੰ ਚੌਵੀ ਮਾਰਚ ਉੱਨੀ ਸੌ ਇਕੱਤੀ ਨੂੰ ਜਿਹੜੀ ਹੈ ਫਾਂਸੀ ਦਾ ਆਰਡਰ ਦਿੱਤਾ ਜਾਂਦਾ ਹੈ, ਯਾਨੀ ਕਿ ਚੌਵੀ ਮਾਰਚ ਉੱਨੀ ਸੌ ਇਕੱਤੀ ਨੂੰ ਇਹਨਾਂ ਨੂੰ ਫਾਂਸੀ ਜਿਹੜੀ ਹੈ ਦਿੱਤੀ ਜਾਣੀ ਹੈ, ਠੀਕ ਹੈ, ਇਸ ਦਾ ਆਰਡਰ ਦਿੱਤਾ ਜਾਂਦਾ ਹੈ। ਬਟ ਅੰਗਰੇਜ਼ਾਂ ਦੁਆਰਾ ਕੀ ਕੀਤਾ ਜਾਂਦਾ ਹੈ? ਅੰਗਰੇਜ਼ਾਂ ਦੁਆਰਾ ਇੱਕ ਦਿਨ ਪਹਿਲਾਂ ਹੀ ਤੇਈ ਮਾਰਚ ਉੱਨੀ ਸੌ ਇਕੱਤੀ ਨੂੰ, ਠੀਕ ਹੈ, ਤੇਈ ਮਾਰਚ ਉੱਨੀ ਸੌ ਇਕੱਤੀ ਨੂੰ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਨੂੰ ਜਿਹੜੀ ਹੈ ਉਹ ਫਾਂਸੀ ਦੇ ਦਿੱਤੀ ਜਾਂਦੀ ਹੈ, ਠੀਕ ਹੈ। ਇਹਨਾਂ ਤਿੰਨਾਂ ਨੂੰ ਫਾਂਸੀ ਦੇ ਫਾਂਸੀ ਜਿਹੜੀ ਸੀਗੀ ਸਾਂਡਰਸ ਨੂੰ ਮਾਰਨ ਦੇ ਅਪਰਾਧ ਦੇ ਵਿੱਚ ਦਿੱਤੀ ਜਾਂਦੀ ਹੈ, ਨਾ ਕਿ ਬੰਬ ਕੇਸ 'ਤੇ, ਕਿਉਂਕਿ ਬੰਬ ਕੇਸ 'ਤੇ ਇਹ ਜਿਹੜੇ ਕੇਸ ਦੇ ਵਿੱਚ ਹੁੰਦੇ ਇਹ ਨਹੀਂ ਫੜੇ ਜਾਂਦੇ। ਬਟ ਜਿਹੜਾ ਜਦੋਂ ਇਹਨਾਂ ਨੂੰ ਫੜਿਆ ਜਾਂਦਾ ਤਾਂ ਕੇਸ ਇਹਨਾਂ 'ਤੇ ਕਿਹੜਾ ਪਾਇਆ ਜਾਂਦਾ? ਸਾਂਡਰਸ ਨੂੰ ਮਾਰਨ ਦਾ, ਠੀਕ ਹੈ। ਤਾਂ ਉਸ ਕੇਸ ਦੇ ਵਿੱਚ ਇਹਨਾਂ ਨੂੰ ਜਿਹੜੀ ਹੈ ਫਾਂਸੀ ਦੀ ਸਜ਼ਾ ਜਿਹੜੀ ਹੈ ਉਹ ਦਿੱਤੀ ਜਾਂਦੀ ਹੈ। ਤਾਂ ਭਗਤ ਸਿੰਘ ਨੂੰ ਜਦੋਂ ਫਾਂਸੀ ਦੀ ਸਜ਼ਾ ਦਿੱਤੀ ਜਾਂਦੀ ਹੈ, ਠੀਕ ਹੈ, ਤੇ ਜਦੋਂ ਉਸਨੂੰ ਲਿਜਾਇਆ ਜਾਂਦਾ ਹੈ ਉਸ ਸਮੇਂ 'ਤੇ ਉਹ ਇੱਕ ਬੁੱਕ ਪੜ੍ਹ ਰਹੇ ਹੁੰਦੇ ਹਨ, ਠੀਕ ਹੈ, ਜਿਸ ਦਾ ਜ਼ਿਕਰ ਆਪਣੇ ਕੋਲ ਬਹੁਤ ਜ਼ਿਆਦਾ ਹੁੰਦਾ ਹੈ ਕਿ ਭਗਤ ਸਿੰਘ ਜਿਹੜੇ ਸੀਗੇ ਲਾਸਟ ਟਾਈਮ 'ਤੇ ਆਪਣੇ ਇੱਕ ਬੁੱਕ ਪੜ੍ਹ ਰਹੇ ਸਨ, ਜਾਂ ਆਪਾਂ ਕਦੇ ਉਹਨਾਂ ਦੀ ਮੂਰਤ ਵੀ ਦੇਖੀ ਹੋਵੇ ਕਿਤੇ ਬਣੀ ਹੋਈ, ਜਿਵੇਂ ਉਹ ਜੇਲ੍ਹ ਦੇ ਵਿੱਚ ਉਸੇ ਤਰੀਕੇ ਨਾਲ ਬਣੀ ਹੁੰਦੀ ਹੈ ਔਰ ਉੱਥੇ ਇੱਕ ਬੁੱਕ ਪੜ੍ਹ ਰਹੇ ਹੁੰਦੇ ਆ। ਤਾਂ ਉਹ ਬੁੱਕ ਜਿਹੜੀ ਹੈ ਉਹ ਕਿਹਦੀ ਸੀ? ਤਾਂ ਉਹ ਬੁੱਕ ਜਿਹੜੀ ਸੀਗੀ ਜੀ ਉਹ ਲੈਨਿਨ ਦੀ ਬੁੱਕ ਸੀਗੀ ਜਿਹੜੀ ਉਸ ਟਾਈਮ 'ਤੇ ਪੜ੍ਹ ਰਹੇ ਸਨ। ਔਰ ਜਦੋਂ ਉਹਨਾਂ ਨੂੰ ਫਾਂਸੀ ਲਈ ਲਿਜਾਇਆ ਗਿਆ ਉਸ ਟਾਈਮ 'ਤੇ ਉਸ ਉਹ ਬੁੱਕ ਦੇ ਜਿਹੜੇ ਸੀ ਉਹ ਪੰਨੇ ਵੀ ਮੋੜ ਕੇ ਗਏ ਸਨ ਕਿ ਮੇਰੇ ਤੋਂ ਬਾਅਦ ਵੀ ਕੋਈ ਆਏਗਾ ਜੋ ਇਸ ਬੁੱਕ ਨੂੰ ਅੱਗੇ ਜੋ ਹੈ ਉਹ ਪੜ੍ਹੇਗਾ, ਠੀਕ ਹੈ। ਤਾਂ ਇੱਕ ਡੇਟ ਹੈ ਆਪਣੇ ਕੋਲ ਇਕੱਤੀ ਦਸੰਬਰ ਉੱਨੀ ਸੌ ਉਨੱਤੀ। ਤਾਂ ਇਕੱਤੀ ਦਸੰਬਰ ਉੱਨੀ ਸੌ ਉਨੱਤੀ ਨੂੰ ਕੀ ਕੀਤਾ ਗਿਆ ਸੀ? ਰਾਵੀ ਨਦੀ ਦੇ ਕੰਢੇ ਉੱਤੇ, ਠੀਕ ਹੈ, ਰਾਵੀ ਨਦੀ ਦੇ ਕੰਢੇ ਉੱਤੇ ਤਿਰੰਗਾ ਝੰਡਾ ਜੋ ਸੀਗਾ ਆਪਣੇ ਦੇਸ਼ ਦਾ ਪਹਿਲੀ ਵਾਰ ਲਹਿਰਾਇਆ ਗਿਆ ਸੀ, ਠੀਕ ਹੈ। ਇਕੱਤੀ ਦਸੰਬਰ ਉੱਨੀ ਸੌ ਉਨੱਤੀ ਨੂੰ ਭਾਰਤ ਦਾ ਤਿਰੰਗਾ ਝੰਡਾ ਜਿਹੜਾ ਹੈ ਰਾਵੀ ਨਦੀ ਦੇ ਕੰਢੇ 'ਤੇ ਪਹਿਲੀ ਵਾਰ ਲਹਿਰਾਇਆ ਗਿਆ ਸੀ। ਔਰ ਛੱਬੀ ਜਨਵਰੀ ਉੱਨੀ ਸੌ ਤੀਹ ਨੂੰ ਜਿਹੜਾ ਹੈ ਪੂਰਨ ਸਵਰਾਜ ਪੂਰਨ ਸਵਰਾਜ ਦਿਵਸ ਜਿਹੜਾ ਸੀਗਾ ਉਹ ਮਨਾਇਆ ਗਿਆ ਸੀ। ਤਾਂ ਆਪਾਂ ਦੇਖਦੇ ਹਾਂ ਨਾ ਕਿ ਆਪਣੇ ਦੇਸ਼ ਦਾ ਸੰਵਿਧਾਨ ਜਿਹੜਾ ਸੀਗਾ ਉਹ ਛੱਬੀ ਨਵੰਬਰ ਨੂੰ ਬਣ ਕੇ ਤਿਆਰ ਹੋ ਗਿਆ ਸੀਗਾ, ਠੀਕ ਹੈ, ਛੱਬੀ ਨਵੰਬਰ ਉੱਨੀ ਸੌ ਉਣੰਜਾ ਨੂੰ ਬਣ ਕੇ ਤਿਆਰ ਹੋ ਗਿਆ ਸੀ, ਬਟ ਉਹਨੂੰ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਹੀ ਕਿਉਂ ਜਿਹੜਾ ਸੀ ਲਾਗੂ ਕੀਤਾ ਗਿਆ ਸੀ? ਤਾਂ ਇਹੀ ਕਾਰਨ ਸੀ ਕਿ ਛੱਬੀ ਜਨਵਰੀ ਉੱਨੀ ਸੌ ਤੀਹ ਨੂੰ ਸਵ ਪੂਰਨ ਸਵਰਾਜ ਦਿਵਸ ਮਨਾਇਆ ਗਿਆ ਸੀ ਔਰ ਛੱਬੀ ਜਨਵਰੀ ਨੂੰ ਜਿਹੜਾ ਸੀਗਾ ਉਹ ਦੇਸ਼ ਦਾ ਸੰਵਿਧਾਨ ਜਿਹੜਾ ਸੀ ਉਹ ਲਾਗੂ ਕੀਤਾ ਗਿਆ, ਠੀਕ ਹੈ। ਤਾਂ ਪੂਰਨ ਸਵਰਾਜ ਦੇ ਦੌਰਾਨ ਹੀ ਜਿਹੜਾ ਸੀਗਾ ਇਹ ਮਨਾਇਆ ਗਿਆ ਸੀ। ਤਾਂ ਉਸ ਸਮੇਂ 'ਤੇ ਗਾਂਧੀ ਜੀ ਦੁਆਰਾ ਜਿਹੜੀ ਸੀ ਡਾਂਡੀ ਮਾਰਚ ਕੀਤੀ ਗਈ ਸੀ, ਜਿਹੜੀ ਕਿ ਬਾਰਾਂ ਮਾਰਚ ਤੋਂ ਲੈ ਕੇ ਛੇ ਅਪ੍ਰੈਲ ਤੱਕ ਉਹਨਾਂ ਦੁਆਰਾ ਕੀਤੀ ਗਈ ਸੀ। ਔਰ ਡਾਂਡੀ ਮਾਰਚ ਦੇ ਵਿੱਚ ਜਿਹੜੀ ਉਹਨਾਂ ਦੀ ਵੂਮਨ ਸਪੋਰਟਰ ਸੀਗੀ ਉਹ ਕੌਣ ਸੀ ਜੀ? ਸਰੋਜਨੀ ਨਾਇਡੂ ਜੀ, ਸਰੋਜਨੀ ਨਾਇਡੂ ਜੀ। ਤਾਂ ਸਰੋਜਨੀ ਨਾਇਡੂ ਦੁਆਰਾ ਜਿਹੜਾ ਕੀ ਸੀਗਾ ਮਹਾਤਮਾ ਗਾਂਧੀ ਜੀ ਨੂੰ ਪੈਦਲ ਯਾਤਰਾ ਦੇ ਵਿੱਚ ਉਹਨਾਂ ਦਾ ਸਾਥ ਦਿੱਤਾ ਸੀ। ਤਾਂ ਅੱਜ ਦੀ ਕਲਾਸ ਦੇ ਲਈ ਇੰਨਾ ਹੀ, ਠੀਕ ਹੈ। ਔਰ ਕੱਲ੍ਹ ਦੀ ਕਲਾਸ ਦੇ ਵਿੱਚ ਆਪਾਂ ਰਾਊਂਡ ਟੇਬਲ ਕਾਨਫਰੰਸ ਬਾਰੇ, ਯਾਨੀ ਕਿ ਗੋਲਮੇਜ਼ ਕਾਨਫਰੰਸ ਬਾਰੇ, ਖਿਲਾਫਤ movement, Government of India Act ਉੱਨੀ ਸੌ ਪੈਂਤੀ ਔਰ ਕੈਬਨਿਟ ਮਿਸ਼ਨ ਪਲਾਨ ਜਿਹੜਾ ਹੈ ਉਸ ਦੇ ਬਾਰੇ ਜਿਹੜੀ ਹੈ ਡਿਸਕਸ਼ਨ ਕਰਾਂਗੇ। ਔਰ ਉਸ ਦੇ ਬਾਅਦ ਜਿਹੜੀ ਹੈ ਕੱਲ੍ਹ ਦੀ ਕਲਾਸ ਜਿਹੜੀ ਆਪਣੀ ਪੂਰੀ ਉਹ ਡਿਪੈਂਡੈਂਟ ਰਹੇਗੀ। ਅਗਰ ਹੋਰ ਵੀ ਕੋਈ ਮੂਵਮੈਂਟਸ ਹੋਣਗੇ ਤਾਂ ਉਹ ਕੱਲ੍ਹ ਦੀ ਕਲਾਸ ਦੇ ਵਿੱਚ ਆਪਾਂ ਕਵਰ ਕਰਾਂਗੇ, ਠੀਕ ਹੈ। ਔਰ ਅਗਰ ਤੁਸੀਂ ਹਜੇ ਤੱਕ ਵੀ ਚੈਨਲ ਸਬਸਕ੍ਰਾਈਬ ਨਹੀਂ ਕਰ ਰੱਖਿਆ ਜਾਂ ਫਿਰ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਬੈਲ ਆਈਕਨ ਵਾਲੀ ਘੰਟੀ ਨੂੰ ਆਲ 'ਤੇ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਅੱਗੇ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਜੋ ਹੈ ਤੁਹਾਡੇ ਤੱਕ ਪਹਿਲਾਂ ਪਹੁੰਚਦੀ ਰਹੇ। ਤਾਂ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਜ਼ਰੂਰ ਕਰ ਦੇਣਾ, ਠੀਕ ਹੈ। ਔਰ ਵੀਡੀਓ ਨੂੰ ਦੇਖਣ ਲਈ ਬਹੁਤ ਬਹੁਤ ਧੰਨਵਾਦ। Thanks for watching.